ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕੁੱਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ, ਮੀਣੀਏ ਦੇ ਲਾਗੇ ਪਿੰਡ ਆ। ਬਾਈ ਕੋਲ ਇੱਕ ਤੋਕੜ ਗੱਬਣ ਤੇ ਦੂਜੀ ਦੀ ਸੂਈ ਵੀ ਆ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ ਆਪਾਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹਰਵੀਰ ਸਿੰਘ ਜੀ।
ਪਿੰਡ?
ਪਿੰਡ ਕੁੱਸਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਆ। ਹਾਂਜੀ ਬਾਈ ਜੀ, ਪਹਿਲੀ ਝੋਟੀ ਦੱਸੋ ਜਾਣਕਾਰੀ।
ਇਹ ਪਹਿਲੀ ਝੋਟੀ ਜੀ ਆਪਣੀ 2.5 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਤੇ ਦੁੱਧ 6 ਕਿਲੋ ਆ ਜੀ, ਮਗਰ ਕੱਟਾ।
ਕੱਟਾ ਕਿਹੜਾ ਜੀ?
ਕੱਟਾ ਜੀ ਆਹ।
ਲੋ ਭਰਾ, ਕੱਟਾ ਸੀ, ਚੈੱਕ ਕਰ ਸਕਦੇ ਹੋ। ਲਓ ਜੀ। ਤੇ ਰੇਟ ਭਰਾ ਦਾ?
ਰੇਟ ਬਾਈ ਫੋਨ ਤੇ।
ਰੇਟ ਫੋਨ ਤੇ। ਤੋਰ ਦੋ ਜੀ ਇਹਨੂੰ ਮਾੜਾ ਜਿਹਾ। ਲੋ ਭਰਾ, ਚੈੱਕ ਕਰ ਸਕਦੇ ਹੋ। ਮਗਰ ਵੀ ਕੱਟਾ, ਥਣ ਚੈੱਕ ਕਰ ਸਕਦੇ ਭਰਾ। ਲੋ ਜੀ, ਮੈਂ ਮੋੜ ਦੋ, ਮੋੜ ਦੋ, ਬਸ ਤੋਰੇ ਦਿਖਾਉਣਾ ਆਪਾਂ। ਮੋੜ ਦੋ, ਮੋੜ ਦੋ, ਮੋੜ ਦੋ, ਮੋੜ ਦੋ। ਲੋ ਜੀ, ਤੁਹਾਡੀ ਚੈੱਕ ਕਰਵਾਈ ਵੀ, ਅਗਲਾ ਚੈੱਕ ਕਰਵਾ ਦਾ ਜੀ।
ਠੀਕ ਆ ਜੀ।
ਠੀਕ। ਲਓ ਭਰਾ, ਬਾਈ ਦੀ ਚੈੱਕ ਕਰਵਾਈ ਵੀ ਆ ਤੇ ਤੁਸੀਂ ਚੈੱਕ ਕਰਵਾ ਸਕਦੇ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਜੀ ਆਪਣੀ 2 ਮਹੀਨਿਆਂ ਦੀ ਗੱਭਣ ਆ ਜੀ, ਦੁੱਧ 7 ਕਿਲੋ ਆ ਜੀ। ਸਵੇਰੇ ਥਾਪੀ ਤੇ ਮਿਲਦੀ ਆ ਜੀ, ਆਥਣੇ ਟੀਕੇ ਤੇ।
ਠੀਕ ਆ।
ਤੇ ਮਗਰਲੇ ਥਣ ਤੋਂ ਤਿੱਲ ਆ ਜੀ।
ਠੀਕ ਆ, ਰੇਟ?
ਰੇਟ ਜੀ ਫੋਨ ਤੇ।
ਲਓ ਜੀ, ਹਾਂ, ਚੈੱਕ ਕਰ ਸਕਦੇ ਭਰਾ। ਲਓ ਜੀ, ਤਿੱਲ ਆ ਮਗਰਲੇ ਥਣ ਤੋਂ। ਲਓ ਜੀ, ਠੀਕ ਹੈ ਜੀ। ਆਪਣੀ ਚੈੱਕ ਕਰਵਾਈ, ਅਗਲਾ ਚੈੱਕ ਕਰਾ ਦਾ ਜੀ।
ਹਾਂਜੀ।
ਠੀਕ ਆ, ਤੋਰ ਦੋ ਭਰਾ ਇਧਰ ਨੂੰ, ਲੰਮਾ ਤੋਰ ਲਓ ਜੀ। ਤੋਰਾ ਤਾਰਾ ਦੇਖ ਸਕਦੇ ਹੋ, ਪਿੰਡ ਕੁੱਸਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ, ਮੀਣੀਆਂ ਦੇ ਪਿੰਡ ਲੱਗ ਗਿਆ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਠੀਕ ਹੈ ਜੀ। ਲਓ ਜੀ, ਇਧਰ ਨੂੰ ਤੋਰ ਦੋ ਭਰਾ। ਲਓ ਜੀ, ਧੱਕ ਮੂਹਰ ਨੂੰ ਇਹਦੀ, ਠੀਕ ਹੈ ਨਾ, ਲੇਵੇ ਦੀ। ਲਓ ਜੀ, ਮੋੜ ਦੋ। ਮਗਰਲੇ ਥਣੋਂ ਤਿੱਲ ਆ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਲਓ ਜੀ, ਬੱਚਾ ਬੁੱਚਾ ਤਾਂ ਨਹੀਂ ਭਰਾ ਇਹਦਾ?
ਨਹੀਂ ਜੀ।
ਬਸ ਠੀਕ ਹੈ ਜੀ। ਲਓ ਜੀ, ਤੱਕ ਮੂਹਰ ਨੂੰ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਪਹਿਲਾਂ ਵਾਲੀ ਮੱਝ ਜਿਹੜੀ ਕੱਟਾ ਮਗਰ, ਝੋਟੀ ਇਹਦਾ। ਇਹ ਬਈ ਕਿਵੇਂ ਸੂਈ, ਝੋਟੀ ਸੂਈ ਪਿਆ?
ਹਾਂਜੀ।
ਕਿਵੇਂ ਸੂਈ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ।
ਪਹਿਲੇ ਸੂਈ ਸੂਈ ਆ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.